ਦੋ ਦੰਦ ਬੱਚਾ ਸਿਰੇ ਦਾ ਹੈ ਹਜੇ।
ਦੋਂਦਾ ਹੈ।
ਹਾਂ, ਬੱਕਰੀਆਂ 100 ਛੱਡ ਦੀ, ਭੜਕਾ ਭੜਕਾ ਛੱਡ ਦੂੰ। ਜਾਨ ਵੀ ਹੈਗੀ ਬੱਕਰੇ 'ਚ। ਠੀਕ ਹੈ ਬਾਈ। ਓਏ ਓ ਬਾਈ, ਤੇਰਾ ਬੱਕਰਾ ਵੇਚ ਦੇਣਾ। 24 24 ਨੂੰ ਛੱਡ।
ਦੱਸੋ ਯਾਰ ਇੱਕ ਗੱਲ।
ਹੁਣ ਅਗਲਿਆਂ ਦੀ ਵੀ ਦੇਵੀ ਮਰਚ ਹੈ, ਅਗਲੇ ਲੈਣ ਨੂੰ ਤਿਆਰ ਨੇ ਬੱਕਰਾ। ਹੈ ਓਏ, ਮੈਂ ਕੀ ਦੱਸੂ, ਮੈਨੂੰ ਤਾਂ ਪਤਾ ਵੀ ਕੀ ਕਰਨਾ ਹੈ।
ਦੇਣ ਲੈਣ ਵਾਲੀ ਗੱਲ ਕਰਦੀ ਹੈ।
ਦੇਣ ਲੈਣ ਵਾਲੀ ਗੱਲ।
ਰੁਪਈਆ 20,000।
ਸਾਈ ਕੱਢ ਮੁੰਡਿਆ, ਜੇ ਬੱਕਰਾ ਲੈਣਾ ਹੁਣ ਪਿੱਛੇ ਜੇ ਨਾ ਹਟ। ਕਿਉਂ ਬੱਬੂ?
ਹਾਂ, ਹੋ ਜੂਗਾ ਸੌਦਾ, ਹੋ ਜੂਗਾ।
ਬੱਚਾ ਸਾਲਾ ਦੋ ਦੰਦਾ ਹੈ, ਕੱਦ ਕਿੱਡਾ ਹੈ।
ਬੱਚਾ ਚੰਗਾ ਯਾਰ।
ਚੰਗੇ ਪਿੱਛੇ ਮੈਂ ਗਿਆ ਨਹੀਂ, ਮੈਂ ਜਮੀ ਨਹੀਂ ਖੜਦਾ ਸੀ। ਪਸੰਦ ਹੈ
ਕਰੋ।
ਬਾਈ? ਆ ਜਾ ਉਰੇ। ਕਿਹੜਾ ਮਾਲਕ ਆ?
ਇਹ ਲਾਣੀ ਰੇਟ ਚੰਗਾ। ਕਈ ਵਾਰ ਬੰਦਾ ਮਰਜ਼ੀ ਨਾਲ ਲਾਈ ਜਾਂਦਾ, ਫਿਰ ਅਸੀਂ ਲਈਏ ਨਾ, ਫਿਰ ਗਲਤ ਗੱਲ ਹੋ ਜੂਗੀ। ਸਹੀ ਕਿ ਨਹੀਂ?
ਹੁਣ ਪੁੱਛਾਂ ਤੁਹਾਨੂੰ।
ਇੱਕ ਵਾਰ ਮਤਲਬ ਲਾਇਆ
ਹਾਂ, ਨਹੀਂ
ਲੈ ਮੈਂ
ਪੜਦੇ ਨਾ ਹੋ ਜਾਓ ਮਾੜਾ ਜਿਹਾ।
ਨਹੀਂ, ਸਹੀ ਗੱਲ ਹੈ ਨਾ ਵੀਰ ਤੂੰ।
ਆਓ ਬਾਈ ਓਏ।
ਕਿਹੜਾ ਮਾਲਕ ਹੈ? 15,000 ਦਾ ਕਹਿ ਕੇ ਵੀਰੇ ਦੇ ਦੇ, ਉਹਨਾਂ ਨੇ ਸਾਨ ਰੱਖਣਾ ਹੈ।
ਤੇ ਆਪਾਂ ਲੈਣ ਦੇਣ ਵਾਲੀ ਗੱਲ ਕਰੀ ਆ।
ਉਹ ਵੀਰੇ ਰੱਖਣਾ ਯਾਰ।
ਵੀਰੇ ਮੈਂ ਵੀ ਰੱਖੀ ਹੋਏ ਨੇ, ਮੈਂ ਕਿਹੜਾ ਵਪਾਰੀ ਆ।
ਦੇ ਦਿਓ ਯਾਰ ਕੁਛ। ਉਹ ਵੀ ਖੁਸ਼।
ਚਲੋ ਤਾਂ ਤੇਰੀ ਚੀਜ਼ ਹੈ ਭਾਈ, ਨਹੀਂ ਦੇਣਾ ਨਾ ਦੇ, ਧੱਕਾ ਕੋਈ ਨਹੀਂ
ਹੂੰ, ਸਹੀ ਗੱਲ।
ਹਾਂ।
ਦੇ ਦੇ ਲੱਖ ਰੁਪਏ ਮਗਰ।
ਵੀਰੇ। ਹੈ
ਰਾਜੂ, ਥੋੜੇ ਕੁ ਨਾਲ ਮੁੱਕਦਾ ਤਾਂ ਮੁਕਾ ਪਰੇ।
ਰਹਿਣ ਦੋ,
ਹਾਂ, 15.5 ਦਾ ਦੇਣਾ,
ਉਹ ਥੋੜੇ ਨਾਲ ਮੁੱਕਦਾ, ਥੋੜੇ ਥੋੜੇ।
ਨਹੀਂ
ਰਹਿਣ ਦੋ ਫਿਰ।
16 ਦਾ ਦੇਣਾ।
ਉਹ ਨਾ ਸਿਰ ਮਾਰ।
ਆ ਰਹਿਣ ਦੇ ਬਾਪਾ, ਨਹੀਂ ਰਹਿਣ
ਨਹੀਂ ਨਹੀਂ, ਜਾਂ ਚੀਜ਼ ਹੈਗੀ ਆ ਜਾਂ
ਉਹ 16 ਤੋਂ ਲਾ ਦੇ ਦੇਣਾ।
ਨਹੀਂ ਬਸ।
ਕੁਆਲਿਟੀ ਆ ਜਾਂ ਤਾਂ ਹੋਵੇ ਵੀ ਚੀਜ਼ ਬੁੱਧੀ ਆ ਫਿਰ ਤਾਂ ਹੈ।
ਹੋਰ ਨਾ ਲਾਇਆ ਜੀ, ਨਹੀਂ ਲੈਣਾ।
ਜੀ ਤੁਹਾਨੂੰ ਵੀ ਪਤਾ ਵੀ ਕਿੰਨੇ ਕਿੱਥੇ ਆ, ਕਿੰਨੇ ਕਿੰਨੇ ਗਾਲੀ ਹੈਗੀ ਆ, ਕਿੰਨੇ ਕਿੰਨੇ ਨਹੀਂ ਹੈਗੀ।
ਵੈਸੇ ਵੀ ਯਾਰ ਹੱਥ ਕਢਾ ਯਾਰ ਰਾਜੂ ਦੇ ਮੁਕਾ।
ਉਹ ਖਾਂਦਾ ਹੋਣਾ ਕੁਛ, ਖਾ ਲਾਂਗੇ।
ਨਹੀਂ ਨਹੀਂ, ਮੈਂ ਤਾਂ ਗੱਲ।
ਉਹ ਯਾਰ ਖਾਂਦਾ ਸੌਦਾ ਕਰ ਪਾਈ ਇਹਦੀ, ਸੌਦਾ ਕਰਦੇ ਛੱਡ ਦਿੰਦੇ ਸਾਰਾ ਕੁਛ।
ਠੀਕ ਆ, ਆਪਾਂ ਬੜੇ ਲਾ ਦੇ ਆ। ਬਾਈ ਨੂੰ ਪਾਸੇ ਕਰਕੇ ਪੁੱਛ ਲਾ, ਪਾਸੇ ਕਰਕੇ ਪੁੱਛ ਲਾ।
ਹੋਰ ਨਾ ਨਾ ਲਾਇਆ ਜਾ ਮਾੜੇ ਪਾਸੇ ਕਰ।
ਨਾ ਮੈਂ ਨਹੀਂ ਪੁੱਛਦਾ, ਫਿਰ ਕਹੂੰਗੇ ਪਤਾ ਨਹੀਂ ਰਾਜੂ ਰਲਿਆ ਇਹਦੇ ਨਾਲ।
ਹਾਂ, ਠੀਕ।
ਸੌਦੇ ਮੇਰੇ ਵੀ ਅੱਜ ਇੱਕ ਦੋ ਹੋਏ ਨੇ, ਘਾਟਾ ਹੋਇਆ, ਵਾਧਾ ਨਹੀਂ ਹੋਇਆ ਅੱਜ, ਤੇ ਕਿਰਾਏ ਜੋਗੀ ਹੋਏ ਨੇ।
ਚਲ ਕੋਈ ਨਹੀਂ, ਉਹ ਚੜਾ ਦੇਂਗੇ ਕੋਈ ਬਸ ਨਾ।
ਬਾਈ ਜੇ ਤਾਂ ਲੈਣਾ ਹੈ, ਫਿਰ 2-4 ਹਜ਼ਾਰ ਦੇ ਮੂੰਹ ਨਾਲ ਲੱਗ। ਬੱਚਾ ਕੁਆਲਿਟੀ ਹੈ, ਦੋ ਦੰਦ ਦਾ,
ਆ ਤੇ ਠੀਕ ਹੈ, ਪੈਸੇ ਤੇ ਲਾ ਤੇ ਫਿਰ।
ਸਨੱਖ ਪੂਰਾ ਹੈ।
ਹਾਂ, ਕਿੰਨੇ ਲਾ ਦੇ?
ਅਸੀਂ ਤੇ 12 13 ਦੇ ਆਏ ਹਾਂ।
ਪੂਰਾ ਹੱਥ ਦਾ ਮੌਕਾ ਸਾਹਮਣੇ ਕਰਦੇ ਆ ਲੈ ਵੀਰੇ।
ਹਲੋ।
ਹੈ
ਇੰਨੇ ਦਾ ਹੀ ਆਪਾਂ ਇਹਦਾ ਜਿੱਦੇ ਥੱਲੇ ਹੀ ਆਪਾਂ ਤਾਂ ਨਹੀਂ ਜਾਣਾ ਇੰਨਾ ਆਖਿਆ ਲਿਆ ਲਿਆ।
ਰਾਜੂ।
ਵੀਰੇ, ਐ ਤਾਂ ਤੇਰੀ ਮਰਜ਼ੀ ਆ ਯਾਰ।
ਉਹ ਚੱਲ ਮਾੜੇ ਮੋਟੇ ਨਾਲ ਕੋਈ ਨਹੀਂ।
ਉਹਨੇ ਤੇ ਮਾੜਾ ਮੋਟਾ ਮੈਂ 14,000 ਦਾ ਆਖਿਆ ਤੇ ਆ ਦੋ ਦੇ ਹੋਰ
ਚਲ ਐ ਨੂੰ ਕਿਹਾ ਹੁਣ ਅਗਲਾ ਥੋੜੀ ਦਿੰਦਾ 14 ਦਾ, ਸੱਤੋਂ ਦਾ ਕੱਚਾ ਕਰਾਓ ਅਗਲੇ ਦਾ ਧੰਨ ਹੈ।
ਭਾਵੇਂ ਪੁੱਛ ਲੈ ਕਿੰਨੇ ਲਾ ਦਿੰਦਾ ਯਾਰ, ਕਿਹੜੇ ਲਾ।
ਬਾਈ ਕਿੰਨੇ ਦਾ?
ਬਾਈ ਕਿੰਨੇ ਦਾ ਦੇਣਾ ਇੱਕੋ ਹੀ ਦੱਸ।
ਮੈਂ ਤੁਹਾਨੂੰ ਦੱਸਤੀ ਜੀ।
ਹੈ?
ਮੈਂ ਤੁਹਾਨੂੰ ਦੱਸਤੀ।
ਕਿੰਨੇ ਦਾ?
20,000 ਰੁਪਏ ਜਾਇਜ਼।
20 ਦਾ ਨਹੀਂ ਵਿਕਦਾ ਬੱਕਰਾ ਤੇਰਾ, ਵੇਚਦਾ 20 ਤੋਂ ਘੱਟ ਨਹੀਂ ਉਹਨਾਂ ਦੇਣਾ।
ਫੜ ਲਾ ਕੋਈ ਫੇਰ ਆ ਜਾ।
ਹਾਂ ਠੀਕ ਆ, ਫੁੱਫੜ ਤੇਰੇ ਤੋਂ ਕਰ।
ਓਏ ਐ ਤਾਂ ਸਾਰੀ ਰਾਤ ਲੱਗ ਜੂ ਆਪਣੇ ਫਿਰਦੇ ਫਿਰਦੇ, ਐ ਸੌਦੇ ਨਹੀਂ ਹੁੰਦੇ।
ਬਰਦਾਸ਼ਤ ਰੱਖ।
ਹੁਣ ਨਿਬੜਦਾ।
ਨਹੀਂ, ਉਹ ਤਾਂ ਲੱਗਦੇ ਹੱਥ ਮੇਰੇ।
ਓ ਯਾਰ ਰਾਜੂ ਵੇੜ ਯਾਰ
ਆ ਲਿਆਓ।
ਖਰਚਾ ਯਾਰ, 2 ਮਿੰਟ ਖੜ।
ਨਾ ਭੱਜ ਯਾਰ।
ਉਹ ਨਹੀਂ ਭੱਜ ਨਹੀਂ, ਤੈਨੂੰ ਪਤਾ ਤਾਂ ਹੈ ਮੇਰਾ, ਤੈਨੂੰ ਪਹਿਲਾਂ ਤੋਂ ਤੈਨੂੰ ਪਤਾ।
ਉਹ ਖਾੜ ਤੇ ਜਾ ਯਾਰ, ਨਿਬੜਦਾ ਬਸ ਰਾਜੂ।
ਓਏ ਬਾਈ ਖਰਚਾ ਯਾਰ।
ਉਹ ਨਹੀਂ।
ਐਡੀ ਕਿੱਡੀ ਕੁ ਗੱਲ ਹੋ ਗਈ।
ਆਪਾਂ ਠੀਕ ਹੈ।
ਯਾਰ ਬੱਕਰਾ ਤੂੰ ਲੈ ਜਾ, ਅਸੀਂ 500 ਦੇ ਦੇ ਨਿਬੇੜ 16.5 ਦਾ ਯਾਰ ਫਾੜ।
ਲੈ ਫੜ।
ਫਾੜ ਯਾਰ।
ਲੈ।
ਹੋਰ ਕੀ ਹੈ?
ਲੈ।
ਐ ਨਾ ਕਰੋ।
ਉਹ ਯਾਰ ਬਾਈ ਨਿਬੜਦਾ ਨਿਬੜ।
ਨਹੀਂ, ਤੁਸੀਂ ਮੈਥੋਂ ਉਮਰ ਚ ਸਿਆਣੇ ਹੋ, ਇੱਕ ਬਾਰ ਵਾਰ ਚੰਗਾ ਜਿਹਾ ਮਿਲਦਾ ਹੈਗਾ ਤੁਸੀਂ।
ਉਹ ਯਾਰ 500 ਦੀ ਗੱਲ ਲੱਗੀ ਜਾਂਦਾ।
ਹੈਂ?
ਹਜ਼ਾਰ ਖੰਡ ਘੱਟ ਦੇ ਦੂਗੇ।
19,000 ਦਾ।
ਜਿੰਨਾ ਮੈਂ ਕਰ
19,000 ਦਾ।
ਉਹ ਬੰਦੇ ਪਰ ਬੋਲੇ ਨਹੀਂ ਯਾਰ 500।
ਉਹ ਬੱਲੇ ਨੀ। ਬਾਈ 100 ਤਾਂ ਤੂੰ ਲੈ ਜੀ, 200 ਲੈ ਜੀ, ਐ ਕੀ ਖਾ ਕੇ ਮਰਦੇ ਆ।
ਓਏ ਆਹੋ ਨਹੀਂ, ਫਿਰ ਕੋਈ ਗੱਲ ਨੀ, ਚੱਲ ਗੇੜਾ।
ਹੁਣ ਐਡਾ ਤਾਂ ਇਹ ਵੀ ਮਿੱਟੀ ਦਾ ਨਹੀਂ ਬਣਿਆ ਹੋਇਆ ਬੱਕਰਾ ਹੈ।
ਤਾਂ ਕਹਿੰਦੇ 100 ਦੀ ਨਹੀਂ ਗੱਲ, 100 ਵੀ ਰੱਖ ਲਓ।
ਇਹ ਵੀ ਮਿੱਟੀ ਦਾ ਨਹੀਂ ਬਣਿਆ, ਬੋਕ ਦਾ ਬੱਚਾ ਹੈ।
ਤੇ ਠੀਕ ਆ, ਪੈਸੇ ਵੀ ਲਾ ਤੇ ਫਿਰ।
ਹੈ, ਇੱਕ ਨੰਬਰ ਮੇਮਣਾ ਟੋਲ ਕੇ ਦਿੱਤਾ ਤੈਨੂੰ, ਫਿਰ ਤਾਂ ਮੇਰੀ ਪਕਾਈ ਕਰਾਉਣੇ ਆ ਬਾਈ।
ਨਹੀਂ ਨਹੀਂ, ਭਕਾਈ ਨਹੀਂ ਕਰਾ ਰਹੇ।
16.5 ਕਹਿਤਾ ਸੀ, ਬੋਲੇ ਨਹੀਂ। 16 ਲੈਣਾ।
16.5 ਲਾਇਆ ਅਸੀਂ।
ਆਹੋ ਤੇ ਅਸੀਂ ਬੋਲੇ ਕੋਈ।
ਤੁਹਾਡੇ ਪਿੱਛੇ ਲਾਇਆ ਹੈ।
ਅਸੀਂ ਕੋਈ ਗੱਲ ਕੀਤੀ।
ਅਸੀਂ ਤਾਂ ਲੈਣਾ ਨਹੀਂ।
ਉਹ ਦੇ ਤੂੰ ਵੀ ਲਾੜੀ ਕਰ।
ਹਾਂ, ਐ ਨਾ ਹੋ ਜਾਓ, ਆ ਜਾਓ। ਹੈ ਬਾਈ।
ਲੁੱਟਦੇ ਭਾਅ ਹੈਗਾ ਚੀਜ਼ ਆ, ਅਕਸਰ।
ਇੱਕ ਪੰਜਾ ਹੋਰ ਪਾ ਕੇ ਦੇਖ ਲਾ।
ਉਹ ਬਸ ਹੁਣ ਬ੍ਰੇਕ ਹੀ ਲੱਗ ਗਈ।
ਹੈਂ?
ਪਤਾ ਮੇਰਾ ਬ੍ਰੇਕ ਲੱਗ ਗਈ।
ਬ੍ਰੇਕ ਲੱਗ ਗਈ। ਉਰੇ ਆਈ ਓਏ, ਬ੍ਰੇਕ ਲੱਗ ਗਈ।
ਉਹ ਬਾਈ ਯਾਰ ਦੇ ਦੇ।
ਜਾ। 16,000 ਤੇਰਾ ਤੇਰਦਾ ਮਿਲ ਜੂ, 100 ਰੁਪਏ ਲਿਖਾਈ ਆਪ ਕਰਾ ਲੈਣਗੇ। ਚੱਕ, ਖੋਲ ਬੱਕਰਾ, ਖੋਲ ਬੱਕਰਾ। ਉਹ ਲਿਖਾਈ ਆਪੇ ਕਰਾ ਲੈਣਗੇ।
ਕਿੰਨੇ ਦਾ?
16,000 ਸਾਡੇ ਦਾ।
ਉਹ 16.5 ਵੀਰੇ ਯਾਰ, ਉਹ 16 ਨਿਕਲ ਗਿਆ ਉਹਦੇ ਮੂੰਹ ਚੋਂ।
ਨਹੀਂ ਵੀਰੇ। ਨਹੀਂ ਪੁੱਗਦਾ।
ਓਏ ਐ ਨੂੰ ਕੀ ਹੁੰਦਾ ਯਾਰ।
ਆ ਨਹੀਂ ਨਹੀਂ
ਪੁੱਗਦਾ ਯਾਰ।
16.5 ਦਾ ਲੈ ਜਾ।
ਉਹ ਨਹੀਂ ਪੁੱਗਦਾ ਵੀਰੇ।
ਆਪਾਂ ਨਹੀਂ ਲੈਣਾ ਬਾਈ, ਇਹ 16 ਦਾ ਲੈਣਾ ਹੀ ਜਾਣਾ।
ਉਹ ਯਾਰ 500 ਦਾ ਕੋਈ
ਨਹੀਂ ਨਹੀਂ ਨਹੀਂ।
ਅੱਠੇ ਹੋ ਰਿਹਾ ਹੈ ਬਾਈ, ਤੇਰੀ ਝੂਠ।
ਝੂਠ ਹੈ।
ਇੱਕ ਸੂਏ ਦੇ ਨਹੀਂ ਹੈਗੇ।
ਜਾ ਯਾਰ
ਕਿੰਨੇ ਕਿੰਨੇ ਦਾ ਹੁੰਦਾ?
ਅਸੀਂ ਕਾਹਤੋਂ
ਝੂਠ ਮਾਰਦੇ ਆ ਬਾਈ, ਆਪਾਂ ਨੂੰ ਝੂਠ ਮਾਰ
ਕੰਨ ਬੱਕਰਾ ਦਾ ਕਦੇ ਵੀ ਦੇਖ ਲਈ, ਕੰਨ ਬੱਕਰੇ ਦੇ ਬੜੇ ਹੁੰਦੇ ਕਦੇ ਵੀ ਦੇਖ ਲਈ, ਆ ਮਿਣ ਕੇ ਦੇਖ ਲਾ।
ਬਾਈ। ਵੱਡੇ ਭਰਾ, ਆ ਇਹਨੇ ਜਿੱਤਿਆ। ਆ ਛੋਟੀ ਹੁੰਦੀ ਨੇ, ਮੈਂ ਪਹਿਲੇ ਕਹਿੰਦਾ ਆ ਛੋਟੀ ਹੁੰਦੀ ਨੇ ਨਾ ਇਹਨੇ ਮੰਨ ਲਾ ਵੀ ਇਹ ਚਿੱਥਦਾ ਸੀ ਇਹਨੇ।
ਚੱਪਦਾ ਚੱਲ ਨਾ ਮੰਨੋ ਯਾਰ ਕੋਈ ਨਾ ਮੰਨੋ ਯਾਰ।
ਸਾਨੂੰ ਤਾਂ ਇਹ
ਅਸੀਂ ਬਣਾ ਕੇ ਕੀ ਲੈਣਾ ਬਾਈ ਯਾਰ?
ਦੱਸੋ
ਨਾ ਮੰਨੋ।
ਇਹਨੂੰ ਫੋਟੋ
ਚਲੋ ਆਪਾਂ ਵੀ ਯਾਰ।
ਜਿਹੜਾ ਨਜ਼ੀਰ ਖਾਨ ਨੇ ਬੱਕਰਾ ਨਹੀਂ, ਨਜ਼ੀਰ ਖਾਨ ਕੋਲੇ ਵੱਡਾ ਬੱਕਰਾ ਵੀਡੀਓ ਬਣਾਈ ਸੀ, ਉਹਦਾ ਬੱਚਾ ਇਹ ਜਿਹੜਾ ਉਹਨੇ ਕਹੀ ਜਾਂਦਾ ਮੈਂ ਰੱਖਿਆ, ਜਿਹੜਾ ਕਹਿੰਦਾ ਉਹ ਕਹਿੰਦਾ 35 35,000 ਦੇ ਮੇਮਣੇ ਵਿਕਦੇ ਆ। ਨਜ਼ੀਰ ਖਾਨ ਨੇ ਕਿਹਾ ਵੀ ਇੰਪੋਰਟਡ ਬੱਕਰਾ, ਇਹਦੇ 30 30,000 ਦੇ ਮੇਮਣੇ ਵੇਚਦਾ। ਨਜ਼ੀਰ ਖਾਨ ਨੇ ਕਿਹਾ ਉਹ ਇਹਦਾ ਬਾਪ ਆ।
ਉਹ ਇਹਦਾ ਬਾਪ ਆ।
ਚਲ ਹੁਣ ਬਾਪ ਤਾਂ ਆਪਾਂ ਲੈਣਾ ਨਹੀਂ।
ਆਹੋ, ਜਿਹੜੀ ਵੇਚਣਾ ਪਾਓ।
ਆਪਾਂ ਤਾਂ ਮੁੰਡੇ ਦਾ ਸੌਦਾ ਕਰਦੇ ਹਾਂ।
ਕਰ ਲੋ ਜੀ।
ਕਿਉਂ ਵੀ? ਬੱਕਰੀ ਲੈ ਲਈ, ਬਾਪ ਦਾ ਕਾਹਨੂੰ, ਬਾਪ ਤੇ ਹੀ ਪਹੁੰਚਦਾ।
ਲੋੜ ਹੀ ਨੀ, ਜਿਹੜਾ ਜਾਨਵਰ ਸਾਹਮਣੇ ਖੜਾ।
ਮੈਨੂੰ ਭਰਾ ਕਹਿਣ ਦੀ ਕੀ ਲੋੜ ਸੀ? ਭਰਾ ਹੈਗਾ ਤੇ ਤਾਂ ਹੀ ਕਿਹਾ। ਦੋਨਾਂ ਦਾ ਫੋਟੋ
ਓ ਯਾਰ ਛੱਡ, ਭਰਾ ਭਰੂ ਵਾਲੀ ਤਾਂ ਗੱਲ ਹੀ ਛੱਡੋ ਯਾਰ, ਬੱਕਰੀ ਬੱਕਰੀ ਦਾ ਸੌਦਾ ਚੱਲਦਾ, ਬੱਕਰੀ ਦੀ ਗੱਲ।
ਉਹ ਜੀ ਆ ਮਕਾਈਏ ਤਾਂ
ਆਹ ਰਾਜੂ ਆ ਗਿਆ, ਕਰਾਊਗਾ।
ਨਹੀਂ, ਅਸੀਂ 1000 ਹੋਰ ਪਾ ਕੇ ਠੋਕਦੇ ਆ। ਲੋਟ ਨੇ ਇੱਕ ਪਾੜ ਵੇਚ ਲਾਂਗੇ ਉਹਨੇ ਦਾ ਲੰਮੀ ਪਾਟੇ।
ਨਾ ਨਾ ਨਾ।
ਫੜਾ ਪ੍ਰੇਮੀ, ਜੇ ਨਹੀਂ ਮੰਨਦੇ।
ਇਹ ਬਾਈ ਤੇ ਮੈਂ ਕੱਦਾ ਸਵਾਣਾ, ਤੂੰ ਆਪ ਨਾ ਕਹੀ ਜਾ ਬੱਕਰੀ ਵੇਚ, ਬੱਕਰੀ ਦਾ ਅਗਲਾ ਦੱਸੂਗਾ ਵੀ ਹਾਂ।
ਲੈ ਫੜ ਆੜੀ ਇੱਧਰ ਪਾ। 22,500 ਦੇਣੀ ਆ, 23,000 ਦੇਣੀ ਆ, 23,500 ਦੇਣੀ ਆ, 24,000 ਦੇਣੀ ਆ।
ਨਹੀਂ।
ਨਹੀਂ, ਹੁਣ ਨਹੀਂ ਹੋਣੀ ਫਿਰ, ਦੁਕਾਨ ਚਾਚਾ ਗਾਂਗ ਚੜ੍ਹ ਤੂੰ ਫਿਰ ਕੰਮ ਕਰ।
ਇਹ ਚੂੜੀਆਂ ਕੱਸਤੀਆਂ।
ਖੜਾ ਉਹੀ ਕਰੂਗਾ, ਤੂੰ ਫੜਾਈ ਫੜਾ ਦੇ।
ਚਾਚੇ ਨੂੰ ਲੈ ਯਾਰ, ਆਪਣੇ ਕੋਲ ਹੁਣ ਨਹੀਂ ਚਾਚਾ, ਆਪਣੇ ਕੋਲ ਦੁਕਾਨ ਗਿੱਲ ਨਹੀਂ ਹੈਗੀ ਆਪਣੇ।
ਤੂੰ ਕਿੰਨੇ ਮੰਗਦਾ ਓਏ?
ਜਿੰਨੇ ਚ ਆਪਣੇ ਕੇ
50 ਰੁਪਏ ਲੱਗਦਾ।
ਉਹ ਕਿੰਨੇ ਮੰਗਦਾ?
50,000 ਮੰਗਦੇ ਨੇ।
50 ਕਿਹਾ ਸੀ, 45 ਦੀ ਦੇ ਦਾਂਗੇ।
ਕੱਲੀ?
ਕੱਲੀ ਬੱਕਰੀ।
ਕੀ ਮਾਰੇਗਾ ਚਾਚਾ ਮੱਥਾ ਟਾਈਮ
ਇਹ ਕਿੱਥੇ ਵੇਚੂ ਵਿਚਾਰਾ, ਮਾਰਿਆ ਜਾਊ ਇਹ ਬੰਦਾ ਕਰੀ।
ਉਹੀ ਗੱਲ ਕਰ।
ਇਹ ਕੰਮ ਆਪਾਂ ਗਲਤ ਕੰਮ ਵੀਰੇ ਨਹੀਂ ਵਿਕਣੀ ਵੀਰੇ, ਉਹ ਸਮਾਂ ਗਿਆ।
ਕੋਈ ਨਹੀਂ ਮਾਰੀਦਾ। 2-2.5 ਮਹੀਨੇ
ਜਦ ਪ੍ਰੇਮੀ ਨੇ ਪ੍ਰੇਮ ਡੋਰੀਆਂ ਪਾਈਆਂ ਨੇ, ਬਹੁਤ ਹੋ ਗਿਆ।
2-2.5 ਮਹੀਨਿਆਂ ਦੀ ਲੱਗੀ, ਅਸੀਂ ਇਹ ਗੱਲ ਗਾਰੰਟੀ ਆ।
ਚਲੋ ਕੋਈ ਪੂਰੇ ਤਾਂ ਹਰ ਇੱਕ ਦੇ ਪ੍ਰਮਾਤਮਾ ਹੀ ਕਰਦਾ, ਆਪਾਂ ਨਹੀਂ ਕਰਾ ਸਕਦੇ ਨਾ। ਅਸੀਂ ਪੂਰੇ ਕਰਨ ਦੀ ਆਸ ਤੇ ਲੈਂਦੇ ਆ, ਪੂਰੇ ਕਰਨ ਦੀ ਆਸ ਤੇ ਕੋਈ ਨਹੀਂ ਲੈਂਦਾ। ਦੇ ਕੇ
ਪੂਰੇ ਦੰਦੋਂ ਤੋਂ ਬਾਅਦ ਬਹੁਤ ਟਾਈਮ।